ਪੂਰੋਵਾਲ ਰਾਈਆਂ ਨਗਰ ਵਿਖੇ ਆਏ ਆ। ਸਾਰੇ ਪਤਵੰਤੇ ਸਰਪੰਚ ਸਾਹਿਬ ਸਾਰੇ ਬੈਠੇ ਨੇ। ਸੋ ਇਹਨਾਂ ਨੇ ਉਹੀ ਅਪੀਲ ਕੀਤੀ ਆ ਵੀ ਤਗੜੇ ਹੋ ਕੇ ਆਪਾਂ ਸਾਰਿਆਂ ਨੇ ਝਾੜੂ ਨੂੰ ਵੋਟਾਂ ਪਾਉਣੀਆਂ ਨੇ। ਉਹਦਾ ਕਾਰਨ ਇਹ ਆ ਵੀ ਪਿਛਲੇ ਦੋ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਭਰਪੂਰ ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣ ਵਾਸਤੇ ਕਦਮ ਚੁੱਕੇ ਨੇ ਔਰ ਖਾਸ ਕਰਕੇ ਜਿਹੜੀ ਵਾਅਦਾ, ਜਿਹੜੀ ਗਰੰਟੀ ਤਿੰਨ ਸੌ ਯੂਨਿਟ ਦੀ ਬਿਜਲੀ ਦੀ ਦਿੱਤੀ ਸੀ, ਉਹਨੂੰ ਬਖੂਬੀ ਦੇ ਨਾਲ ਪਹਿਲੀ ਜੁਲਾਈ ਦੋ ਹਜ਼ਾਰ ਬਾਈ ਨੂੰ ਪੂਰਾ ਕਰਤਾ। ਔਰ ਉਹ ਜਿਹੜੀ ਗਰੰਟੀ ਆ, ਉਹਨੂੰ ਦੇਣ ਦੇ ਵਿੱਚ ਸਮਾਜ ਦੇ ਹਰ ਵਰਗ ਨੂੰ ਇਹ ਸਹੂਲਤ ਮਿਲੀ ਆ ਔਰ ਉਹਨੂੰ ਦੇਣ ਵਕਤ ਨਾ ਕੋਈ ਜਾਤ ਵੇਖੀ ਆ, ਨਾ ਕੋਈ ਬਾਤ ਵੇਖੀ ਆ, ਨਾ ਅਮੀਰੀ ਵੇਖੀ, ਨਾ ਗਰੀਬੀ ਵੇਖੀ, ਨਾ ਕਿਸੇ ਨੂੰ ਫਾਰਮ ਭਰਨਾ ਪਿਆ, ਨਾ ਕਿਸੇ ਨੂੰ ਦਰਖਾਸਤ ਦੇਣੀ ਪਈ। ਸੋ ਜਿੱਥੇ ਜਿੱਥੇ ਤਿੰਨ ਸੌ ਯੂਨਿਟ ਸੀਗੇ, ਉਹ ਲੋਕਾਂ ਨੂੰ ਫ੍ਰੀ ਬਿਜਲੀ ਜਿਹੜੀ ਆ, ਉਹ ਲਗਾਤਾਰ ਮਿਲ ਰਹੀ ਆ। ਔਰ ਸਾਡੀ ਜਿਹੜੀ ਕਿਸਾਨੀ ਆ, ਉਹਦੇ ਉਹਨੂੰ ਵੀ ਜਿਹੜਾ ਵਾਅਦਾ ਕੀਤਾ ਸੀਗਾ ਵੀ ਲਵਾਈ ਵੇਲੇ ਜਾਂ ਹੋਰ ਫਸਲਾਂ ਵੇਲੇ ਜਿਹੜੀ ਨਿਰਵਿਘਨ ਬਿਜਲੀ ਦੀ ਸਪਲਾਈ ਮਿਲੂਗੀ, ਅੱਜ ਉਹ ਵੀ ਲਗਾਤਾਰ ਮਿਲ ਰਹੀ ਆ। ਫਸਲਾਂ ਸਾਡੀਆਂ ਟਾਈਮ ਸਿਰ ਚੁੱਕੀਆਂ ਜਾ ਰਹੀਆਂ ਨੇ, ਪੇਮੈਂਟਾਂ ਉਹਦੀਆਂ ਬਹੁਤ ਜਲਦੀ ਪੈ ਰਹੀਆਂ ਨੇ। ਲਗਾਤਾਰ ਅਹ, ਜਿਹੜੇ ਸਰਕਾਰ ਦੇ ਕੰਮ ਨੇ, ਬਤਾਲੀ ਤਰਤਾਲੀ ਹਜ਼ਾਰ ਦੇ ਕਰੀਬ ਨੌਕਰੀਆਂ ਦਿੱਤੀਆਂ ਨੇ। ਸੋ ਮੈਂ ਸਮਝਦਾ ਵੀ ਇਹ ਸਾਰੇ ਕੰਮਾਂ ਦੇ ਆਧਾਰ ਦੇ ਉੱਤੇ ਅੱਜ ਲੋਕਾਂ ਦੇ ਵਿੱਚ ਇੱਕ ਐਸਾ ਉਤਸ਼ਾਹ ਹੈ ਵੀ ਜਿਹੜੇ ਆਮ ਆਦਮੀ ਪਾਰਟੀ ਨੂੰ ਅਪਣਾਉਣ ਲਈ ਤਿਆਰ ਬੈਠੇ ਨੇ। ਦੂਸਰੀ ਗੱਲ ਆ ਵੀ ਕੱਲ੍ਹ ਮੋਦੀ ਸਾਹਿਬ ਪੰਜਾਬ ਆ ਰਹੇ ਨੇ। ਪੰਜਾਬੀਆਂ ਦੀ ਹਮੇਸ਼ਾ ਫਿਤਰਤ ਰਹੀ ਆ ਵੀ ਆਪਣੇ ਮਹਿਮਾਨ ਨੂੰ ਜੀ ਆਇਆਂ ਨੂੰ ਕਹਿੰਦੇ ਨੇ, ਪਰ ਮੋਦੀ ਜੀ, ਇੱਕ ਗੱਲ ਦਾ ਜ਼ਰੂਰ ਧਿਆਨ ਰੱਖਿਓ ਵੀ ਜਦੋਂ ਕਿਸਾਨ ਤੁਹਾਡੇ ਕੋਲ ਦਿੱਲੀ ਗਏ ਸੀਗੇ ਆਪਣੀਆਂ ਆਪਣੀ ਗੱਲ ਕਹਿਣ, ਆਪਣਾ ਆਪਣਾ ਵਿਊ ਰੱਖਣ, ਉਸ ਵਕਤ ਤੁਸੀਂ ਕੀ ਸਲੂਕ ਪੰਜਾਬ ਦੇ ਲੋਕਾਂ ਨਾਲ ਕੀਤਾ ਸੀ, ਪੰਜਾਬ ਦੀ ਕਿਸਾਨੀ ਨਾਲ ਕੀ ਸਲੂਕ ਕੀਤਾ ਸੀ, ਕਿਵੇਂ ਉਹਨਾਂ ਤੇ ਗੋਲੀਆਂ ਚਲਾਈਆਂ ਸੀ, ਕਿਵੇਂ ਉਹਨਾਂ ਨੂੰ ਤੰਗ ਕੀਤਾ ਸੀਗਾ, ਉਹ ਚੀਜ਼ ਦਾ ਜ਼ਰੂਰ ਧਿਆਨ ਰੱਖਿਓ। ਇਹ ਚੀਜ਼ਾਂ ਹੋਣੀਆਂ ਨਹੀਂ ਸੀ ਚਾਹੀਦੀਆਂ।
ਪੰਜਾਬ ਦੇ ਲੋਕ ਕੀ ਮੰਗਦੇ ਸੀ? ਇੱਕ ਐਮਐਸਪੀ ਮੰਗਦੇ ਸੀ। ਉਹ ਚਾਹੁੰਦੇ ਸੀ ਸਾਨੂੰ ਪਤਾ ਹੋਵੇ ਵੀ ਸਾਡੀ ਜਿੰਸ ਦੀ ਕੀਮਤ ਕੀ ਆ, ਕਿਸ ਭਾਅ ਸਾਡੀ ਜਿੰਸ ਜਿਹੜੀ ਆ ਵਿਕਣੀ ਆ। ਸੋ ਤੁਸੀਂ ਉਸ ਗੱਲ ਨੂੰ ਵੀ ਸੁਣਨ ਨੂੰ ਤਿਆਰ ਨਹੀਂ ਸੀ। ਲੋਕਤੰਤਰ ਦੇ ਵਿੱਚ ਜੇ ਅੱਜ ਤੁਸੀਂ ਪੰਜਾਬ ਆਪਣੀ ਗੱਲ ਕਹਿਣ ਆ ਰਹੇ ਹੋ, ਤੇ ਜਿਸ ਵਕਤ ਪੰਜਾਬ ਦੇ ਲੋਕ ਦਿੱਲੀ ਆਪਣੀ ਗੱਲ ਕਹਿਣ ਗਏ ਸੀ, ਤੁਸੀਂ ਉਹ ਗੱਲ ਨਹੀਂ ਸੁਣੀ। ਤੁਸੀਂ ਲੋਕਤੰਤਰ ਦੀ ਮਰਿਆਦਾ ਨੂੰ ਭੰਗ ਕੀਤਾ। ਪਰ ਇੱਕ ਗੱਲ ਦਾ ਧਿਆਨ ਰੱਖਿਓ ਵੀ ਪੰਜਾਬ ਦੇ ਲੋਕਾਂ ਨੇ ਬੀਜੇਪੀ ਨੂੰ ਬਿਲਕੁਲ ਮੂੰਹ ਨਹੀਂ ਲਾਉਣਾ। ਅੱਜ ਲੋਕ ਤਿਆਰ ਬੈਠੇ ਨੇ ਇਹਨਾਂ ਰਵਾਇਤੀ ਪਾਰਟੀਆਂ ਨੂੰ ਪਛਾੜਨ ਵਾਸਤੇ, ਕਿਉਂਕਿ ਪਿਛਲੇ ਤਿੰਨ ਸਾਲਾਂ ਦੇ ਵਿੱਚ ਜੋ ਹਾਲਾਤ ਸੰਨੀ ਦਿਓਲ ਨੇ ਗੁਰਦਾਸਪੁਰ ਦੇ ਲੋਕਾਂ ਲਈ ਕੀਤੇ, ਇੱਕ ਵੀ ਫੇਰਾ ਉਹਨਾਂ ਦਾ ਗੁਰਦਾਸਪੁਰ ਨਹੀਂ ਸੀ, ਇੱਕ ਮਸਲਾ ਗੁਰਦਾਸਪੁਰ ਦਾ ਹੱਲ ਨਹੀਂ ਹੋਇਆ। ਉਸ ਤੋਂ ਪਹਿਲਾਂ ਸੁਨੀਲ ਜਾਖੜ ਜੀ ਦੀ ਟਾਈਮ, ਉਹ ਵੀ ਢਾਈ ਸਾਲ ਏਦਾਂ ਹੀ ਕੱਢ ਗਏ ਬਗੈਰ ਕਿਸੇ ਮਸਲੇ ਨੂੰ ਹੱਲ ਕੀਤੇ। ਪ੍ਰਤਾਪ ਸਿੰਘ ਬਾਜਵਾ ਨੂੰ ਗਿਆਰਾਂ ਸਾਲ ਮਿਲੇ, ਗਿਆਰਾਂ ਸਾਲਾਂ ਦੇ ਵਿੱਚ ਇੱਕ ਮਸਲਾ ਗੁਰਦਾਸਪੁਰ ਦਾ ਨਹੀਂ ਹੱਲ ਹੋਇਆ। ਉਹਨਾਂ ਦੇ ਹਲਕੇ ਦੇ ਵਿੱਚ ਜਿਹੜੀ ਧਾਰੀਵਾਲ ਮਿਲ ਸੀ, ਉੱਦਾਂ ਦੀ ਉੱਦਾਂ ਰਹਿ ਗਈ, ਬਟਾਲੇ ਦੀ ਇੰਡਸਟਰੀ ਉੱਦਾਂ ਦੀ ਰਹਿ ਗਈ, ਪਠਾਨਕੋਟ ਦੇ ਟ੍ਰੈਫਿਕ ਦੇ ਮਸਲੇ ਉੱਦਾਂ ਦੇ ਰਹਿ ਗਏ। ਸੋ ਇਸ ਕਰਕੇ ਅੱਜ ਮੈਂ ਅਪੀਲ ਕਰੂੰਗਾ ਲੋਕਾਂ ਨੂੰ ਵੀ ਤਗੜੇ ਹੋ ਕੇ ਪਹਿਲੀ ਜੂਨ ਨੂੰ ਅਮਰ ਸ਼ੇਰਗਿੱਲ ਕਲਸੀ ਨੂੰ ਕਾਮਯਾਬ ਕਰੀਏ ਤੇ ਉਹ ਇੱਕ ਬੁਲੰਦ ਆਵਾਜ਼ ਬਣ ਕੇ ਲੋਕ ਸਭਾ 'ਚ ਬੋਲੇ, ਤਾਂ ਕਿ ਸਾਡੇ ਜਿਹੜੀ ਸਰਕਾਰ ਦੇ ਅਗਲੇ ਤਿੰਨ ਸਾਲ ਨੇ, ਉਹਦੇ ਵਿੱਚ ਅਸੀਂ ਲੋਕਾਂ ਦਾ ਭਰਪੂਰ ਵਿਕਾਸ ਕਰਾ ਸਕੀਏ। ਧੰਨਵਾਦ।
ਜਿੱਦਾਂ ਕਿ ਸਾਰੇ ਸਾਨੂੰ ਪਤਾ, ਤੁਹਾਨੂੰ ਪਤਾ ਹੈ ਕਿ ਮੈਂਬਰ ਆਫ ਪਾਰਲੀਮੈਂਟ ਦੇ ਇਲੈਕਸ਼ਨ ਹਨ, ਉਹਦੇ ਉਪਲਕਸ਼ ਵਿੱਚ ਜੋ ਹੈ ਪਿੰਡ ਪੂਰੋਵਾਲ ਰਾਈਆਂ ਦੇ ਵਿੱਚ ਵਿੱਚ ਜੋ ਹੈ ਆਮ ਆ- ਆਦਮੀ ਪਾਰਟੀ ਦੀ ਜੋ ਹੈ ਰੈਲੀ ਕਰਾਈ ਗਈ ਹੈ। ਇਹ ਰੈਲੀ ਅ, ਜੋ ਬੜੀ ਜ਼ੋਰ ਸ਼ੋਰ ਨਾਲ ਕਰਾਈ ਗਈ ਹੈ ਔਰ ਇਹਦੇ ਵਿੱਚ ਜੋ ਵੀ ਆਮ ਆਦਮੀ ਪਾਰਟੀ ਵੱਲੋਂ ਲੋਕਾਂ ਨੂੰ, ਆਮ ਜਨਤਾ ਨੂੰ ਸਹੂਲਤਾਂ ਦਿੱਤੀਆਂ ਗਈਆਂ ਹਨ, ਜਿਵੇਂ ਕਿ ਘਰਾਂ ਦੇ ਬਿਜਲੀ ਦੇ ਬਿੱਲ, ਜਿਵੇਂ ਕਿ ਅ, ਮੁਹੱਲਾ ਕਲ- ਕਲੀਨਿਕ, ਜਿਵੇਂ ਕਿ ਅ, ਨਹਿਰ ਦੀ ਹੈ, ਅ, ਜੋ ਸਫਾਈ ਹੈ, ਜਿਵੇਂ ਕਿ ਅ, ਮਹਿਲਾ ਨੂੰ ਜੋ ਅ, ਜੋ ਉਹਨਾਂ ਨੇ ਸ਼ਰਤ ਰੱਖੀ ਦੀ ਇੱਕ ਹਜ਼ਾਰ ਰੁਪਏ ਦੇਣਾ ਹੈ, ਉਹਦੇ ਬਾਰੇ ਉਹ ਵਾਅਦਾ ਕਰਕੇ ਗਏ ਹਨ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਰ ਔਰਤ ਨੂੰ ਜੋ ਹੈ ਹਜ਼ਾਰ ਰੁਪਇਆ ਜੋ ਹੈ ਦਿੱ- ਅ, ਜੋ ਦਿੱਤਾ ਜਾਵੇਗਾ। ਇਸ ਵਾਸਤੇ ਪਿੰਡ ਦੇ ਵੱਲੋਂ ਬੜਾ ਗਰਮਜੋਸ਼ੀ ਦੇ ਨਾਲ ਜੋ ਹੈ ਹੁੰਗਾਰਾ ਮਿਲਿਆ ਹੈ ਕਿ ਅਸੀਂ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਵੋਟਾਂ ਪਾ ਕੇ ਇੱਥੋਂ ਆਮ ਆਦਮੀ ਪਾਰਟੀ ਦੇ ਬੂਥ ਨੂੰ ਜਿਤਾਵਾਂਗੇ।
ਮੇਰਾ ਨਾਮ ਭਗਵੰਤ ਸਿੰਘ ਹੈ, ਪਿੰਡ ਪੂਰੋਵਾਲ ਰਾਈਆਂ। ਅੱਜ ਰੈਲੀ ਪੂਰੋਵਾਲ ਰਾਈਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੰਬੰਧ ਵਿੱਚ ਕਰਾਈ ਗਈ ਹੈ। ਸ੍ਰੀ ਰਮਨ ਬਹਿਲ ਜੀ ਆਏ ਸੀ ਔਰ ਜੋ ਕਿ ਲੋਕ ਸਭਾ ਦੀ ਇਲੈਕਸ਼ਨ ਚੱਲ ਰਹੀ ਹੈ, ਇੱਕ ਤਰੀਕ ਨੂੰ ਵੋਟਾਂ ਪੈਣੀਆਂ ਨੇ। ਸ਼ੈਰੀ ਕਲਸੀ ਦੇ ਹੱਕ ਵਿੱਚ ਬਹੁਤ ਭਾਰੀ ਬਹੁਮਤਾਂ ਨਾਲ ਜਿਤਾਣਗੇ। ਆਮ ਆਦਮੀ ਪਾਰਟੀ ਨੇ ਜੋ ਆਪਣੇ ਕੰਮ ਕੀਤੇ ਨੇ, ਉਹ ਇਸ ਤਰ੍ਹਾਂ ਨੇ: ਮੁਹੱਲਾ ਕਲੀਨਿਕ, ਅਹ ਬਿਜਲੀ ਦੇ ਬਿੱਲ ਫ੍ਰੀ ਔਰ ਬਾਰਾਂ ਟੋਲ ਪਲਾਜ਼ਾ ਜਿਹੜੇ ਨੇ ਉਹ ਬੰਦ ਕਰਾਏ ਨੇ। ਐਸਐਸਐਫ ਸੜਕ ਸੁਰੱਖਿਆ ਫੋਰਸ ਕੱਢੀ ਗਈ, ਜੋ ਕਿ ਬਹੁਤ ਹੀ ਸੜਕ ਦੇ ਉੱਤੇ ਦੁਰਘਟਨਾ ਨੂੰ ਰੋਕ ਰਹੀ ਹੈ। ਇਸ ਤਰ੍ਹਾਂ ਦੇ ਅਨੇਕਾਂ ਹੀ ਕੰਮ ਕੀਤੇ ਗਏ ਹਨ। ਸੋ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਤ ਤਗੜਾ ਹੁੰਗਾਰਾ ਮਿਲ ਰਿਹਾ ਹੈ।